ਸਹੁਰਿਆਂ ਨੇ ਦਿੱਤਾ ਤਲਾਕ ਤਾਂ ਕੁੜੀ ਦਾ ਪਿਓ ਬੈਂਡ ਬਾਜਿਆਂ ਨਾਲ ਲੈ ਕੇ ਆਇਆ ਆਪਣੀ ਧੀ ਨੂੰ ਘਰ ਵਾਪਸ। ਅਕਸਰ ਹੀ ਤੁਸੀਂ ਬਰਾਤ ਵਿੱਚ ਮੁੰਡੇ ਵਾਲਿਆਂ ਨੂੰ band vaja ਲਿਜਾਂਦੇ ਤਾਂ ਬਹੁਤ ਦੇਖਿਆ ਹੋਵੇਗਾ, ਪਰ ਹੁਣ ਇੱਕ ਪਿਤਾ ਨੇ ਵਜਾਇਆ ਕੁੜੀ ਦੇ ਤਲਾਕ ਤੇ band vaja. ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਦਰਅਸਲ ਵੀਡੀਓ ਵਿੱਚ ਜੋ ਲੜਕੀ ਤੁਹਾਨੂੰ ਦਿਖਾਈ ਦੇ ਰਹੀ ਹੈ, ਇਸ ਦੇ ਪਿਤਾ ਨੇ ਬੜੇ ਲਾਡਾ ਚਾਵਾਂ ਨਾਲ ਬਹੁਤ ਪੈਸਾ ਖਰਚ ਕਰਕੇ ਇਸ ਦਾ ਵਿਆਹ ਕਰਿਆ ਸੀ, ਪਰ ਕੁਝ ਸਮੇਂ ਬਾਅਦ ਹੀ ਇਸ ਦਾ ਲਾਲਚੀ ਸਹੁਰਾ ਪਰਿਵਾਰ ਇਸ ਨੂੰ ਹੋਰ ਦਾਜ ਦਹੇਜ ਅਤੇ ਪੈਸਿਆਂ ਲਈ ਤੰਗ ਪਰੇਸ਼ਾਨ ਕਰਨ ਲੱਗਿਆ। ਦਿਨੋਂ ਦਿਨ ਮੁੰਡੇ ਵਾਲਿਆਂ ਦਾ ਲਾਲਚ ਵਾਧਾ ਦੇਖ ਕੇ ਕੁੜੀ ਨੇ ਤਲਾਕ ਲੈਣ ਦਾ ਫੈਸਲਾ ਲੈ ਲਿਆ ਅਤੇ ਆਪਣੇ ਪੇਕੇ ਪਰਿਵਾਰ ਆ ਗਈ। ਅਤੇ ਜਿਸ ਦਿਨ ਤਲਾਕ ਹੋਇਆ ਤਾਂ ਕੁੜੀ ਦੇ ਪਿਤਾ ਨੇ ਆਪਣੀ ਧੀ ਨੂੰ ਪੂਰੇ ਮਾਣ ਸਤਿਕਾਰ ਨਾਲ ਉਸਦੇ ਸਹੁਰੇ ਘਰ ਕੋਲੋਂ ਬੈਂਡ ਵਾਜੇ ਨਾਲ ਆਪਣੇ ਘਰ ਲਿਆਇਆ। ਕੁੜੀ ਵੀ ਆਪਣੇ ਸ਼ਗਨਾਂ ਵਾਲਾ ਜੋੜਾ ਮੁੰਡੇ ਵਾਲਿਆਂ ਦੇ ਗੇਟ ਬਾਹਰ ਟੰਗ ਕੇ ਆਪਣੇ ਪਿਤਾ ਦੇ ਨਾਲ ਖੁਸ਼ੀ-ਖੁਸ਼ੀ ਘਰ ਚਲੀ ਗਈ ਅਤੇ ਪਿਤਾ ਨੇ ਕਿਹਾ ਕਿ ਜੇਕਰ ਅਸੀਂ ਬੈਂਡ ਬਾਜਿਆਂ ਨਾਲ ਆਪਣੀਆਂ ਧੀਆਂ ਨੂੰ ਘਰੋਂ ਵਿਦਾ ਕਰ ਸਕਦੇ ਹਾਂ ਤਾਂ ਉਹੀ ਮਾਣ ਸਤਿਕਾਰ ਅਤੇ ਬੈਂਡ ਵਾਜੇ ਨਾਲ ਧੀਆਂ ਨੂੰ ਵਾਪਸ ਵੀ ਲਿਆ ਸਕਦੇ ਹਾਂ। ਸੋ ਤੁਹਾਡੇ ਇਸ ਪਿਤਾ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।